ਜਿਹੜੇ ਸਾਡੇ ਫਾਰਮ ਸਲਾਹਕਾਰ ਸੇਵਾ ਕੇਂਦਰ ਨੇ, ਇਹ ਕਿਸਾਨਾਂ ਤੱਕ ਜਾਂਦੇ ਆ। ਕਿਸਾਨਾਂ ਤੱਕ ਇਹ ਲਗਭਗ ਹਰ ਰੋਜ਼ ਇਹਨਾਂ ਨੇ ਕਿਸਾਨਾਂ ਦੇ ਖੇਤ ਵਿਜ਼ਿਟ ਕਰਨੇ ਆ।
ਠੀਕ ਹੈ ਜੀ।
ਜਿੰਨੀਆਂ ਵੀ ਖੋਜਾਂ ਯੂਨੀਵਰਸਿਟੀ ਕਰਦੀ ਆ, ਉਹਨਾਂ ਨੂੰ ਕਿਸਾਨਾਂ ਦੇ ਖੇਤਾਂ ਤੱਕ ਲੈ ਕੇ ਜਾਣੀਆਂ, ਉਹਨਾਂ ਨੂੰ ਕਿਸਾਨਾਂ ਦੇ ਵਿੱਚ ਹਰਮਨ ਪਿਆਰੀਆਂ ਕਰਨੀਆਂ ਤਾਂ ਕਿ ਕਿਸਾਨ ਉਹਦਾ ਵੱਧ ਤੋਂ ਵੱਧ ਫਾਇਦਾ ਲੈ ਸਕਣ। ਪਹਿਲਾਂ ਤਾਂ ਹਰ ਸਾਡੇ ਜ਼ਿਲ੍ਹੇ ਦੇ ਵਿੱਚ ਨਹੀਂ, ਅਠਾਰਾਂ ਜ਼ਿਲ੍ਹਿਆਂ ਦੇ ਵਿੱਚ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਨੇ, ਜਿਹਨਾਂ ਨੂੰ ਆਪਾਂ ਕੇ ਵੀ ਕੇ ਵੀ ਕਹਿ ਦਿੰਦੇ ਹਾਂ। ਜਿਹੜੀਆਂ ਕਿਸਾਨ ਬੀਬੀਆਂ ਨੇ ਉਹਨਾਂ ਲਈ ਸਿਲਾਈ ਕਢਾਈ ਦੇ ਕੰਮ, ਬੇਕਰੀ ਦਾ ਕੰਮ, ਕਨਫੈਕਸ਼ਨਰੀ, ਜਿਹਦਾ ਵੀ ਉਹ ਆਪਣਾ ਜਿਹੜਾ ਰੁਜ਼ਗਾਰ ਸ਼ੁਰੂ ਕਰ ਸਕਣ, ਇੱਕ ਤਾਂ ਉਹ ਉਸ ਸੰਬੰਧੀ ਟ੍ਰੇਨਿੰਗ ਦਿੱਤੀ ਜਾਂਦੀ ਆ।
ਹੂੰ। ਹੂੰ।
ਪ੍ਰਦਰਸ਼ਨੀਆਂ ਅਸੀਂ ਕਿਸਾਨਾਂ ਦੇ ਖੇਤਾਂ ਵਿੱਚ ਲਗਾਉਂਦੇ ਆ ਤਾਂ ਕਿ ਕਿਸਾਨ ਸਾਹਮਣੇ ਦੇਖ ਸਕਣ ਕਿ ਆਹ ਕੋਈ ਨਵੀਂ ਕਿਸਮ ਆਈ ਆ, ਆਹ ਕੋਈ ਨਵੀਂ ਮਸ਼ੀਨਰੀ ਆਈ ਆ, ਇਹ ਕੋਈ ਨਵੀਂ ਟੈਕਨੋਲੋਜੀ ਆਈ ਆ। ਨਵੀਆਂ ਕਿਸਮਾਂ ਦੇ ਜਿਹੜੇ ਬੀਜ ਪੈਦਾ ਕਰਦੇ ਆ, ਉਹ ਆਪਣੇ ਫਸਲਾਂ ਦੇ ਵੀ, ਸਬਜ਼ੀਆਂ ਦੇ ਬੀਜ, ਜਿਹੜੇ ਆਪਣੇ ਫਲਦਾਰ ਬੂਟੇ ਨੇ, ਉਹ ਨਾ ਅਸੀਂ ਸੀਡਲਿੰਗ ਵੀ ਦਿੰਦੇ ਆ ਜੀ। ਹਰ ਛੇ ਮਹੀਨੇ ਹਾੜੀ ਸਾਉਣੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਕਿਸਾਨ ਮੇਲੇ ਲਾਉਂਦੀ ਆ। ਇੱਕ Kissan mela ਇੱਕ ਮਾਰਚ ਦੇ ਵਿੱਚ ਲੱਗਦੇ ਆ ਜੀ, ਇੱਕ ਸਤੰਬਰ 'ਚ ਲੱਗਦੇ ਆ। ਛੇ ਕਿਸਾਨ ਮੇਲੇ ਆ ਜਿਹੜੇ ਯੂਨੀਵਰਸਿਟੀ ਦੇ ਵੱਖਰੇ ਵੱਖਰੇ ਖੋਜ ਕੇਂਦਰਾਂ ਜਾਂ ਕ੍ਰਿਸ਼ੀ ਵਿਗਿਆਨ ਕੇਂਦਰਾਂ 'ਤੇ ਲੱਗਦੇ ਆ। ਸਰੋਤ ਨੇ ਕੁਦਰਤੀ, ਜਿਵੇਂ ਪਾਣੀ ਨੂੰ ਬਚਾਉਣ ਦੇ ਢੰਗ ਵਰਤੇ ਆ, ਕਿਸੇ ਨੇ ਪਰਾਲੀ ਨੂੰ ਸਾਂਭਣ ਦੇ ਵਾਤਾਵਰਨ ਪੱਖੀ ਢੰਗ ਵਰਤੇ ਆ, ਕੋਈ ਡੇਅਰੀ ਫਾਰਮ ਦੇ ਵਿੱਚ ਕਿਸੇ ਨੇ ਬਹੁਤ ਤਰੱਕੀ ਕੀਤੀ ਆ, ਅਸੀਂ ਉਹਦੇ ਸਕਸੈਸ ਸਟੋਰੀਆਂ ਛਾਪਦੇ ਆ।
ਜੀ।
ਵੀਰਵਾਰ ਨੂੰ ਜਿਹੜੀ ਯੂਨੀਵਰਸਿਟੀ ਗਿਆਰਾਂ ਵਜੇ Facebook 'ਤੇ ਲਾਈਵ ਹੁੰਦੀ ਹੈ ਜੀ।
ਅੱਛਾ ਜੀ।
Facebook 'ਤੇ ਮਤਲਬ ਪਹਿਲੀ ਯੂਨੀਵਰਸਿਟੀ ਹੈ ਜਿਹੜੀ ਇੰਡੀਆ ਦੇ ਵਿੱਚ ਜਿਹੜੀ ਹਰ ਵੀਰਵਾਰ Facebook ਕਿਸਾਨਾਂ ਦੇ ਰੂਬਰੂ ਹੁੰਦੀ ਆ। ਇੱਕ ਹਰ ਹਫਤੇ ਸਾਡਾ ਇੱਕ ਬੁੱਧਵਾਰ ਨੂੰ ਡਿਜੀਟਲ ਨਿਊਜ਼ਪੇਪਰ ਅਖਬਾਰ ਛਪਦਾ ਜੀ, ਖੇਤੀ ਸੰਦੇਸ਼।
ਅੱਛਾ ਜੀ, ਠੀਕ ਹੈ ਜੀ।
ਉਹ ਗਿਆਰਾਂ ਲੱਖ ਤੋਂ ਜ਼ਿਆਦਾ ਕਿਸਾਨ ਆ ਜਿਹੜੇ, ਉਹ ਇਹ ਹੁੰਦਾ ਵੀ ਅਗਲੇ ਹਫਤੇ ਅਸੀਂ ਕੀ ਕਰਨਾ ਹੈ, ਅਗਲੇ ਹਫਤੇ ਦੀਆਂ ਕੋਈ ਆਹ ਕੰਮ ਕਰਨੇ ਆ ਜਾਂ ਆਹ ਤੁਹਾਨੂੰ ਪ੍ਰੋਬਲਮ ਆ ਸਕਦੀ ਉਹਨਾਂ ਨੂੰ ਸੋਲਵ ਕਿਵੇਂ ਉਹਨਾਂ ਨੂੰ ਹੱਲ ਕਰਨਾ।
ਹੂੰ।
ਸੋ ਗਿਆਰਾਂ ਲੱਖ ਦੇ ਕਰੀਬ ਕਿਸਾਨ ਭਰਾ ਜਿਹੜੇ ਉਹਦੇ ਮੈਂਬਰ ਨੇ, ਜਸਟ ਇੱਕ ਮੋਬਾਈਲ ਤੇ ਉਹਨਾਂ ਤੇ, ਉਹਦਾ ਕੋਈ ਚਾਰਜ ਨਹੀਂ ਹੈਗਾ ਜੀ, ਕੋਈ ਨਹੀਂ, ਬਸ ਉਹਨਾਂ ਹਰ ਬੁੱਧਵਾਰ ਨੂੰ ਉਹਨਾਂ ਦੇ ਮੋਬਾਈਲ ਤੇ ਪਹੁੰਚ ਜਾਣਾ।